ਹਾਰਡ ਵਰਕ ਜ਼ਰੂਰ ਕਰਨਾ ਚਾਹੀਦਾ। ਬੰਦੇ ਨੂੰ ਮਿਹਨਤ ਕਰਨੀ ਚਾਹੀਦੀ, ਪਸੀਨਾ ਆਉਣਾ ਚਾਹੀਦਾ, ਤੰਦਰੁਸਤ ਰਹਿੰਦਾ।
ਅੱਛਾ।
ਹਾਂਜੀ।
ਠੀਕ ਹੈ।
ਪਸੀਨਾ ਨਾ ਆਵੇ ਤਾਂ ਸਰੀਰ ਬੇਕਾਰ ਆ।
ਸਹੀ ਗੱਲ ਆ। ਸਾਨੂੰ ਵੀ ਆਇਆ ਪਸੀਨਾ ਤਾਂ ਵੈਸੇ।
ਤੁਹਾਨੂੰ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀਡੀਓ 'ਚ।
ਅੱਛਾ।
ਫਿਰ ਦੱਸੂਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮਿਲੇ ਹਾਂ ਅਸੀਂ ਕਾਫੀ ਲੰਬੇ ਟਾਈਮ ਤੋਂ ਬਾਅਦ। ਆਪਣੇ ਕੋਲ ਆਏ ਹੋਏ ਨੇ ਸਤਵਿੰਦਰ ਗਿੱਲ ਸਾਹਿਬ। ਕੀ? ਅਸੀਂ ਬੈਠੇ ਹਾਂ ਜੀ ਖੇਤ, ਸਰ੍ਹੋਂ ਆਪਣੇ ਖੇਤ ਵੱਢ ਰਹੇ ਆ ਜੀ, ਤੇ ਨਾਲ ਆਪਾਂ ਲੈ ਕੇ ਆਏ ਉਹਨਾਂ ਦੀ ਚਾਹ, ਤੇ ਸੋਚਿਆ ਚਲੋ ਵਲੌਗ ਬਣਾ ਲਈਏ। ਗਿੱਲ ਸਾਹਿਬ ਕਹਿੰਦੇ ਵੀ ਜਿਹੜੇ ਆਪਾਂ ਗੰਢੇ ਲਾਏ ਆ ਵੇਖਣੇ ਆ, ਤੇ ਗੰਢੇ ਅਸੀਂ ਵੇਖਣ ਆ ਗਏ ਆ ਤੇ ਤੁਹਾਨੂੰ ਵੀ ਅਸੀਂ ਵਿਖਾਉਣੇ ਆ। ਪਹਿਲਾਂ ਤੁਹਾਡੀ ਗੱਲਬਾਤ ਗਿੱਲ ਸਾਹਿਬ ਨਾਲ ਕਰਾਉਣੇ ਆ। ਹਾਂਜੀ, ਤੁਹਾਨੂੰ ਗਿੱਲ ਸਾਹਿਬ ਦੱਸਣਗੇ ਆਪਣੀ ਗੰਢਿਆਂ ਦੀ ਕੰਡੀਸ਼ਨ ਕੀ ਆ। ਮੈਂ ਤਾਂ ਆਪਦੇ ਮੂੰਹੋਂ, ਕੀ ਕਹਿੰਦੇ ਹੁੰਦੇ ਆ, ਮੀਆਂ ਮਿੱਠੂ ਨਹੀਂ ਬਣ ਸਕਦਾ। ਹਾਂਜੀ ਗਿੱਲ ਸਾਹਿਬ, ਦੱਸੋ ਜੀ।
ਵਧੀਆ ਗੰਢੇ, ਨੰਬਰ 1 ਆ ਤੇਰੇ।
ਇੱਕ ਲਾਈਨ ਚ ਨਹੀਂ ਯਾਰ, ਵਧੀਆ ਜੇ ਲੰਮਾ ਜਾਂ ਕੋਈ ਤਾਰੀਫ ਕਰ ਲੰਮੀ ਜਿਹੀ ਕੋਈ।
ਤਾਰੀਫ ਕੀ, ਵਧੀਆ ਗੰਢੇ, ਚੰਗੇ ਨਿਕਲਣਗੇ ਹੁਣ। ਐਂ ਤਾਂ ਮੈਂ ਵੀ ਨਹੀਂ ਲਾਏ ਲੂਏ ਯਾਰ ਗੰਢੇ, ਪਰ ਵਧੀਆ ਗੰਢੇ।
ਅੱਛਾ।
ਚੰਗੇ ਆ ਗੰਢੇ।
ਤੁਹਾਨੂੰ ਵਿਖਾ ਦਈਏ ਹੁਣ ਆਪਾਂ ਇਹਨਾਂ ਨੂੰ। ਲਓ ਜੀ, ਆਹ ਆਪਣੇ ਗੰਢੇ ਆ ਜੀ। ਗਿੱਲ ਸਾਹਿਬ, ਇੱਥੇ ਮੋਟਾ ਜਿਹੜਾ ਗੰਢਾ ਪੱਟਿਆ ਸੀ ਆਪਾਂ, ਕਿੱਥੇ ਆ ਉਹ? ਆਹ ਆ। ਲਓ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪਾਣੀ ਬਹੁਤ ਘੱਟ ਮਿਲਿਆ ਇਹਨਾਂ ਨੂੰ ਤੇ ਪਾਣੀ ਦੀ ਥੋੜ੍ਹੀ ਵਜ੍ਹਾ ਰਹਿ ਸਕਦੀ ਹੈ ਮਾੜੇ ਹੋਣ ਦਾ ਕਾਰਨ। ਬਾਕੀ ਕੋਈ ਕਮੀ ਨਹੀਂ ਛੱਡੀ ਆਪਾਂ ਮਿਹਨਤ ਦੇ ਵਿੱਚ, ਕਿਉਂਕਿ ਪਾਣੀ ਐਤਕੀਂ ਪੰਜਾਬ ਵੱਲੋਂ ਬਹੁਤ ਘੱਟ ਆਇਆ ਆ, ਕਣਕਾਂ ਨੂੰ ਬਹੁਤ ਘੱਟ ਮਿਲਿਆ ਆ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਮਿਲਣਾ ਹੀ ਕੀ ਸੀ। ਜਿਹੜੀ ਆ ਸਰ੍ਹੋਂ ਆ, ਇਹ ਵੀ ਇੱਕ ਪਾਣੀ ਤੇ ਤਿਆਰ ਕੀਤੀ ਹੋਈ ਆ। ਹਾਂਜੀ ਗਿੱਲ ਸਾਹਿਬ।
ਵਧੀਆ ਗੰਢੇ ਨੇ।
ਕੀ ਨਿਰੀਖਣ ਕਰ ਰਹੇ ਹੋ ਇਹਨਾਂ ਦਾ?
ਜੌਂ ਖਾ ਕੇ ਵੇਖਨੇ ਆ।
ਤਕਰੀਬਨ ਠੀਕ ਆ, ਥੋੜ੍ਹਾ ਮੋਟਾ ਕਚਰਾ ਆ, ਇਹਨੂੰ ਹੁਣ ਪਾਣੀ ਲਾ ਦਾਂਗੇ ਅਸੀਂ ਤੇ ਵਿੱਚੋਂ ਪੁੱਟ ਦਾਂਗੇ। ਆਪਾਂ ਜਾਂਦੇ ਆਂ ਜੀ ਵੀਰ ਕੋਲੇ ਜਿਹੜਾ ਸਰ੍ਹੋਂ ਵੱਢੀ ਜਾਂਦਾ ਆਪਣੇ, ਪੁੱਛਦੇ ਆਂ ਜਾ ਕੇ ਵੀ ਕੀ ਸੂਰਤੇ ਹਾਲ ਆ, ਕਿਵੇਂ ਲੱਗ ਰਿਹਾ ਸਰ੍ਹੋਂ ਵੱਢਣ 'ਚ। ਸਰ੍ਹੋਂ ਫਿਰ ਵੀ ਕੰਡੀਸ਼ਨ ਠੀਕ ਹੈ ਇੱਕ ਪਾਣੀ ਦੇ ਹਿਸਾਬ ਨਾਲ ਵੀ। ਕੁਛ ਨਹੀਂ, ਇੰਟਰਵਿਊ ਲੈਣ ਆਏ ਆਂ ਤੇਰਾ।
ਮੇਰਾ ਇੰਟਰਵਿਊ ਆ ਗਿਆ।
ਹਾਂਜੀ, ਇਹ ਆ ਜੀ ਆਪਣੇ ਪਰਮਜੀਤ ਸਿੰਘ ਜੀ। ਯਾਰ, ਇੱਧਰੋਂ ਬਹੁਤ ਹਨੇਰਾ ਹੋ ਰਿਹਾ ਯਾਰ, ਇੱਧਰ ਆ। ਚੜ੍ਹਾ ਦਿੰਨੇ, ਆ ਜਾ। ਹਾਂਜੀ ਪਰਮਜੀਤ ਸਿੰਘ ਜੀ, ਕਿਵੇਂ ਲੱਗ ਰਿਹਾ ਸਰ੍ਹੋਂ ਵੱਢ ਕੇ?
ਮੈਨੂੰ ਬਹੁਤ ਬੈਡ ਫੀਲ ਹੋ ਰਿਹਾ।
ਕਿਉਂ?
ਯਾਰ, ਬਹੁਤ ਉੱਚੀ ਹੈ ਯਾਰ, ਥੋੜ੍ਹੀ ਨੀਵੀਂ ਹੋਣੀ ਚਾਹੀਦੀ ਹੈ।
ਇੱਕ ਪਾਣੀ ਨਾਲ ਹੀ ਉੱਚੀ ਹੋ ਗਈ ਹੈ।
ਹਾਂ ਯਾਰ, ਪਤਾ ਨਹੀਂ ਕਿਵੇਂ ਵਧ ਵੁਧ ਗਈ ਯਾਰ, ਪਾਣੀ ਤਾਂ ਇੱਕੋ ਹੀ ਲਾਇਆ ਸੀਗਾ।
ਫਿਰ ਵੀ ਉਸ ਹਿਸਾਬ ਨਾਲ ਠੀਕ ਆ ਨਾ?
ਹਾਂਜੀ, ਉਸ ਹਿਸਾਬ ਨਾਲ ਠੀਕ ਆ।
ਕੱਦ ਉੱਚਾ।
ਹਾਂਜੀ, ਥੋੜ੍ਹਾ ਜਿਹਾ ਬੈਡ ਫੀਲ ਹੋ ਰਿਹਾ।
ਆ ਜਾ।
ਉੱਚਾ ਹੀ।
ਨਾਲ ਪੜੋਸੀ ਪਿੰਡ ਦੇ ਵੀ ਲੱਗੇ ਹੋਏ ਆਪਣੇ ਮੁੰਡੇ।
ਵੱਢ ਕੇ ਆਇਆ ਕਰਕੇ। ਸੱਚੀ।
ਕਿਵੇਂ?
ਪਾਇਨੀਰ ਸੀਗੀ ਆਪਣੀ।
ਹਾਂ।
ਜਮਾਂ ਹੀ ਥੱਲੋਂ ਵੱਢੀ, ਟੂਈ ਲਾ ਕੇ।
ਅੱਛਾ।
ਅਗਲਾ ਸਵਾਲ।
ਅਗਲਾ ਸਵਾਲ ਆਪਦੀ ਮਰਜ਼ੀ ਨਾਲ ਹੀ ਦੇ ਦੇ, ਜੋ ਜਵਾਬ ਦੇਣਾ।
Any your question?
ਕੋਈ ਕੁਐਸਚਨ ਹੈ ਨਹੀਂ ਗਾ, ਵੈਸੇ ਆਹੀ।
Tell me.
ਵੇਖਦੇ ਆਂ ਵੀ ਕਿੱਦਾਂ ਹਾਰਡ ਵਰਕ ਬੰਦੇ ਨੂੰ ਕਰਨਾ ਚਾਹੀਦਾ ਨਾ।
ਅੱਛਾ ਜੀ। ਹਾਰਡ ਵਰਕ ਜ਼ਰੂਰ ਕਰਨਾ ਚਾਹੀਦਾ। ਬੰਦੇ ਨੂੰ ਮਿਹਨਤ ਕਰਨੀ ਚਾਹੀਦੀ, ਪਸੀਨਾ ਆਉਣਾ ਚਾਹੀਦਾ, ਤੰਦਰੁਸਤ ਰਹਿੰਦਾ।
ਅੱਛਾ।
ਹਾਂਜੀ।
ਠੀਕ ਹੈ।
ਪਸੀਨਾ ਨਾ ਆਵੇ ਤਾਂ ਸਰੀਰ ਬੇਕਾਰ ਆ।
ਸਹੀ ਗੱਲ ਆ। ਸਾਨੂੰ ਵੀ ਆਇਆ ਪਸੀਨਾ ਤਾਂ ਵੈਸੇ।
ਤੁਹਾਨੂੰ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀਡੀਓ 'ਚ।
ਅੱਛਾ।
ਫਿਰ ਦੱਸੂਗਾ। ਉਹ ਆ ਗਏ।
ਬਹੁਤ ਮਜ਼ਾਕੀ ਸੁਭਾਅ ਦੇ ਬੰਦੇ ਆ ਜੀ। ਤੇ ਅਸੀਂ ਸੋਚਿਆ ਸੀ ਚਲੋ ਚਾਹ ਦੇ ਕੇ ਸਿੱਧੇ ਚੱਲਦੇ ਆਂ, ਪਰ ਇਹਨਾਂ ਨੂੰ ਵੇਖਿਆ ਤਾਂ ਫਿਰ ਮਿਲਣ ਦਾ ਦਿਲ ਕਰ ਗਿਆ ਤੇ ਕੁਛ ਵੀਡੀਓ ਵੀ ਬਣਾ ਲਈਏ। ਮੈਂ ਕਿਹਾ ਠੀਕ ਆ ਫਿਰ।
ਓਕੇ ਬਾਈ, ਠੀਕ ਆ, ਭਾਂਡੇ ਲਿਆਉਂਗਾ ਮੈਂ ਕੋਈ ਨੀ।
ਕੋਈ ਨਹੀਂ, ਲਿਆਉਣੇ ਪੈਣੇ ਆ।
ਮੈਂ ਲਿਆਊਂ, ਕੋਈ ਨਹੀਂ।
ਲਓ ਜੀ, ਹੁਣ ਇੱਕ ਵਾਰੀ ਜਾਂਦੇ ਆਪਾਂ ਘਰੇ। ਘਰੇ ਪਹੁੰਚ ਕੇ ਤੇ ਉਸ ਤੋਂ ਬਾਅਦ ਕੱਪੜੇ ਲੱਤੇ ਸੈੱਟ ਕਰਦੇ ਆਂ ਮਾੜੇ ਜਿਹੇ। ਸੈੱਟ ਕਰਕੇ ਤੇ gurudwara sahib ਮੱਥਾ ਟੇਕ ਕੇ ਆਉਂਦੇ ਆਂ। ਆਹ ਖੜ੍ਹੀ ਹੈ ਜੀ ਆਪਣੀ ਗੱਡੀ, ਆਹ ਗੱਡੀ ਦੀ ਚਾਬੀ। ਆਹ ਰੁੱਖ ਮੈਂ ਲਾਇਆ ਸੀਗਾ ਤੇ ਮੈਂ ਕਿਹਾ ਵੀ ਚਲੋ ਗੇਟ ਬਣਾ ਲੈਂਦੇ ਆਂ ਦੋਨੇ ਬੰਨੇ, ਸੋਹਣਾ ਲੱਗੂਗਾ। ਦੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ। ਚਲੀਏ ਗਿੱਲ ਸਾਹਿਬ। ਹੈਂ? ਹਾਂ।
ਨਾ, ਦਾਣੀਆਂ ਨਹੀਂ ਨਿਕਲਦੀਆਂ।
ਨਜ਼ਾਰਾ ਬਹੁਤ ਇਸ ਚੀਜ਼ ਦਾ, ਚਾਰਜ ਕਰ ਲਈ ਦੀ ਆ, ਸਾਰਾ ਦਿਨ ਗੇੜੇ ਕੱਢੀ ਦੇ ਆ, ਕੋਈ ਪੈਟਰੋਲ ਦਾ ਖਰਚਾ ਨਹੀਂ ਗਾ, ਕੋਈ ਲੈਣਾ ਦੇਣਾ ਨਹੀਂ ਗਾ। ਬਸ ਉਸ ਹਿਸਾਬ ਨਾਲ ਹੀ ਚਾਰਜ ਕਰੀ ਦੀ ਆ ਵੀ ਇੱਥੇ ਤੱਕ ਪਹੁੰਚ ਜਾਂਗੇ। ਹਾਂਜੀ, ਚੱਲ ਪਏ ਆਂ ਜੀ 12 PS gurudwara sahib ਨੂੰ। ਤੇ ਆਹ ਬਾਈਕ ਆਪਣੀ ਯਾਰ ਬੇਲੀ ਦੀ, ਤੇਲ ਮੁੱਕ ਗਿਆ ਇਹਦੇ ਵਿੱਚ, ਤੇਲ ਪਵਾ ਕੇ ਤੇ ਚੱਲਦੇ ਆਂ ਫਿਰ।
ਟੌਫੀ ਮੇਰੇ ਲਈ ਆ। ਚੱਲ ਫਿਰ ਤੋਰ। ਹੱਥ ਵਿਹਲੇ ਨਹੀਂ ਸੀ, ਦੰਦਾਂ ਨਾਲ ਹੀ ਕੰਮ ਚਲਾਉਣਾ ਪੈਂਦਾ। ਸਟਿੱਕਰ ਸਟੁੱਕਰ ਹੀ ਬੜੇ ਵਿੱਚ ਤੇ ਇਹਦੇ ਤਾਂ। ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰੀ ਜਾਂਦੀ ਟੌਫੀ ਯਾਰ। ਇੱਕ ਮਿੰਟ ਚਲਾਈਂ ਨਾ। ਚਲੋ। ਲਓ ਜੀ, ਨੇੜੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵਿਊ। ਚਲੋ ਗਿੱਲ ਸਾਹਿਬ, ਬਾਜ਼ਾਰ ਪਹੁੰਚ ਗਏ ਅਸੀਂ। ਹੁਣ ਚੱਲਦੇ ਆਂ ਗੁਰੂ ਘਰ ਵੱਲ ਨੂੰ। ਅੱਜ ਸੰਡੇ ਦਾ ਦਿਨ ਆ, ਤਾਂ ਕਰਕੇ ਬਾਜ਼ਾਰ ਸਾਰਾ ਹੀ ਖਾਲੀ ਆ। ਇੱਕ ਤੁਹਾਨੂੰ ਮੈਂ ਇੱਥੇ ਬਿਲਡਿੰਗ ਦਿਖਾਊਂਗਾ, ਥੋੜ੍ਹਾ ਹੌਲੀ ਰੱਖੀਂ ਗਿੱਲ ਸਾਹਿਬ, ਬਹੁਤ ਪੁਰਾਣੀ ਬਿਲਡਿੰਗ ਆ ਉਹ। ਆਹ ਵੇਖੋ। ਹੁਣ ਇਹ ਪਤਾ ਨਹੀਂ ਕਦੋਂ ਦੀ ਬਿਲਡਿੰਗ ਆ, ਪਰ ਬਹੁਤ ਪੁਰਾਣੀ ਲੱਗਦੀ ਹੈ ਵੇਖਣ ਨੂੰ, ਬਹੁਤ ਸੋਹਣੀ ਹੈ। ਹੁਣ ਆਪਾਂ ਚੱਲਾਂਗੇ ਜੀ ਅੰਡਰ ਬ੍ਰਿਜ ਦੇ ਵਿੱਚ ਦੀ। ਕੱਢ ਦੇ ਭਾ, ਛੋਟੇ ਗੇਅਰ ਵਿੱਚ ਦੀ ਕੱਢ ਦੀਂ, ਕਿਤੇ ਬੰਦ ਨਾ ਹੋ ਜੇ। ਬੱਲੇ, ਖਿੱਚ ਦੇ, ਖਿੱਚ ਦੇ। ਆਹਾ, ਨਿਕਲ ਗਏ, ਨਿਕਲ ਗਏ। ਆ ਗਏ ਆ ਜੀ gurudwara sahib ਆਪਾਂ। ਹੌਲੀ ਚਲਾ ਭਾ।
ਆਪਾਂ ਪਹੁੰਚ ਗਏ ਆਂ ਜੀ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ, ਦਰਸ਼ਨ ਕਰਦੇ ਆਂ ਅੰਦਰ ਜਾ ਕੇ। ਚੱਲੀਏ ਵੀਰ। ਇੱਧਰ ਜੋੜਾ ਘਰ ਬਣਿਆ ਆ, ਪਰ ਅਸੀਂ ਤਾਂ ਆਪਦੇ ਜੋੜੇ ਮੋਟਰਸਾਈਕਲ ਦੇ ਕੋਲੇ ਹੀ ਰੱਖ ਦਿੱਤੇ। ਲਓ ਜੀ, ਆ ਗਏ ਆਂ ਦਰਸ਼ਨ ਕਰਕੇ। ਹੁਣ ਜੋੜੇ ਪਾਉਂਦੇ ਆਂ ਤੇ ਘਰ ਨੂੰ ਜਾਂਦੇ ਆਂ। ਲਓ ਜੀ, ਆਪਾਂ ਦਰਸ਼ਨ ਕਰਕੇ ਆ ਗਏ ਆਂ ਜੀ ਤੇ ਹੁਣ ਚੱਲਦੇ ਆਂ ਜੀ ਸਿੱਧੇ ਘਰਾਂ ਨੂੰ। ਤੇ ਅੱਜ ਦੇ ਦਿਨ ਦੀ ਸਮਾਪਤੀ ਆਪਣੀ ਇੱਥੇ ਹੋ ਗਈ ਆ। ਹੁਣ ਫੇਰ ਮੁਲਾਕਾਤ ਹੋਊਗੀ ਤੁਹਾਡੇ ਨਾਲ ਅਗਲੇ ਕਿਸੇ ਵਲੌਗ ਦੇ ਵਿੱਚ।